ਇਹ ਸਾਡੇ ਕੋਲ ਤਾਂ ਹੈਗਾ ਆ ਇਦਾਂ ਦਾ ਵੀ ਤੁਸੀਂ ਕੰਪਿਊਟਰ ਆ, ਬਟਨ ਦੱਬੋ ਤੇ ਸਭ ਕੁਝ ਤਿਆਰ। ਅਸੀਂ ਕਿਸੇ ਤੋਂ ਕੁਝ ਸਿੱਖਣਾ ਨਹੀਂ ਹੈਗਾ ਵੀ ਅਸੀਂ ਸਿੱਖ ਕੇ ਆਵਾਂਗੇ ਵੀ ਲੜਾਈ ਕਿਵੇਂ ਕਰੀਦੀ ਹੈ, ਉਹ ਸਾਡੇ ਬਲੱਡ 'ਚ ਆ। ਅਸੀਂ ਇਹਨਾਂ ਨਾਲ ਵਿਚਾਰ ਜਿਹੜੀ ਜਿੱਥੇ ਮਰਜ਼ੀ ਰੱਖ ਲੈਣ, ਸਾਡੇ ਵੱਲੋਂ ਸਾਡੇ ਸਿੰਘ ਉੱਥੇ ਇਹਨਾਂ ਨਾਲ ਵਿਚਾਰ ਕਰਨਗੇ। ਪਰ ਆਹ ਜਿਹੜੀ ਗੱਲ ਆ ਇਹ ਦੁਬਾਰੇ ਨਹੀਂ ਵਾਪਰਨੀ ਚਾਹੀਦੀ। ਜੇ ਵਾਪਰੂਗੀ ਇਹ ਤਾਂ ਫਿਰ ਇਹ ਵਧੂਗੀ ਲੜਾਈ ਵਾਲੇ ਪਾਸੇ ਨੂੰ, ਤੇ ਉਹਦਾ ਜ਼ਿੰਮੇਵਾਰ ਅੰਕੁਰ ਹੋਊਗਾ ਤੇ ਸਟੇਟ ਗਵਰਨਮੈਂਟ ਹੋਊਗੀ।
ਜੀ। ਜੀ,
ਸਟੇਟ ਗਵਰਨਮੈਂਟ ਨੇ ਅੱਖਾਂ ਮੀਟੀਆਂ ਨੇ, ਅੰਨੇ ਨੇ, ਇਹਨਾਂ ਨੂੰ ਦਿਸਦਾ ਹੈਗਾ ਵੀ ਕੋਈ ਬੰਦਾ ਲਲਕਾਰ ਰਿਹਾ ਧਰਮਾਂ ਨੂੰ ਆ ਕੇ, ਕੋਈ ਬੰਦਾ ਝੰਡਾ ਗੱਡ ਕੇ, ਅਸੀਂ ਕਿਤੇ ਨਿਸ਼ਾਨ ਸਾਹਿਬ ਗੱਡ ਕੇ ਕਹੀਏ ਵੀ ਆ ਜਾਓ ਵੀ ਸਾਰੇ ਧਰਮਾਂ ਨਾਲ ਹੀ ਜੰਗ ਕਰਨੀ ਹੈ, ਇਹ ਕੋਈ ਤੁਕ ਬਣਦੀ ਆ?
ਬਿਲਕੁਲ ਬਿਲਕੁਲ, ਬਹੁਤ ਵੱਡੀ ਗੱਲ ਨਾ।
ਅਸੀਂ ਤਾਂ ਉਹ ਲੋਕ ਆ ਜਿਨ੍ਹਾਂ ਨੇ ਮਜਲੂਮਾਂ ਨਾਲ ਖੜਨਾ ਆ, ਸਾਡਾ ਤਾਂ ਧਰਮ ਇਹ ਇਜਾਜ਼ਤ ਨਹੀਂ ਦਿੰਦਾ।
ਜੀ ਜੀ ਜੀ।
ਔਰ ਸਿਧਾਂਤਿਕ ਤੌਰ ਤੇ ਹਿੰਦੂਆਂ ਨੂੰ ਜੇ ਖਤਰਾ ਆ ਤੇ ਉਹ ਹਿੰਦੂਆਂ ਤੋਂ ਹੀ ਖਤਰਾ ਆ, ਸਾਡੇ ਤੋਂ ਕੋਈ ਖਤਰਾ ਨਹੀਂ ਹੈਗਾ, ਪਹਿਲੀ ਗੱਲ। ਪਰ ਸਾਡਾ ਹਊਆ ਜ਼ਰੂਰ ਖੜਾ ਕਰਨਾ ਇਹਨਾਂ ਨੇ। ਪੰਜਾਬ ਦੇ ਉੱਤੇ ਲਗਾਤਾਰ ਐਕਸਪੈਰੀਮੈਂਟ ਹੋ ਰਹੇ ਨੇ ਤੇ ਇੱਕ ਹੋਰ ਹੋਣਾ ਜੀ, ਕਿਉਂਕਿ 27 ਚ ਬੀਜੇਪੀ ਨੇ ਗਵਰਨਮੈਂਟ ਬਣਾਉਣੀ ਆ, ਤੇ ਤਾਂ ਉੱਥੇ ਜਿਹੜਾ ਬੁੱਚੜਾਂ ਦਾ ਜਿਹੜਾ ਪਰਿਵਾਰ ਆ ਉਹਨਾਂ ਨੂੰ ਵੱਡੇ ਅਹੁਦੇ ਦਿੱਤੇ ਗਏ ਨੇ, ਉਹ ਤਾਂ ਦਿੱਤੇ ਗਏ ਨੇ।
ਉਹਨਾਂ ਨੇ ਹਰ ਧਰਮ ਨੂੰ ਜੀ
ਤੇ ਕੀ ਉਸ ਬੰਦੇ ਨੇ, ਅਸੀਂ ਟੈਰਰਿਸਟ ਆ, ਅਸੀਂ ਸਾਰੇ ਅੱਤਵਾਦੀ ਹਾਂ, ਅਸੀਂ ਜਰਾਇਮ ਪੇਸ਼ਾ ਹਾਂ, ਜਿਹੜੇ ਬੰਦੇ ਨੂੰ ਕੈਥਲ ਕੁੱਟਿਆ ਉਹ ਕੀ ਆ? ਉੱਥੇ ਬਿੱਟੂ ਹੁਣਾਂ ਦੀ ਜ਼ਬਾਨ ਨੂੰ ਲਕਵਾ ਮਾਰ ਜਾਂਦਾ, ਬੋਲਣਾ ਆਪਣੇ ਬੰਦਿਆਂ ਲਈ। ਜੇ ਤੁਹਾਨੂੰ ਪੰਜਾਬ ਚੋਂ ਕਿਸੇ ਨੇ ਚੁਣ ਕੇ ਚੁਣਿਆ ਤੇ ਹੈ ਹੀ ਨਹੀਂ, ਚਲੋ ਤੁਸੀਂ ਉੱਥੇ ਤੁਹਾਨੂੰ ਅਹੁਦਾ ਮਿਲ ਗਿਆ ਆ। ਜਦੋਂ ਕੋਈ ਬੰਦਾ ਹੱਥ ਨਾਲ ਚੱਪਲਾਂ ਸਾਫ਼ ਕਰਦਾ, ਕੋਈ ਜੀਭ ਨਾਲ ਚੱਟਦੇ ਨੇ, ਤੇ ਉਹਨਾਂ ਨੂੰ ਕੁਝ ਨਾ ਕੁਝ ਭਿੱਖਿਆ ਤਾਂ ਮਿਲਦੀ ਹੋਈ ਆ, ਤਾਂ ਉਹ ਇਹਨਾਂ ਨੂੰ ਮਿਲੀ ਆ, ਇਹਨਾਂ ਨੇ ਕੀ ਬੋਲਣਾ ਹੈ?
ਜੀ ਜੀ ਜੀ
ਜਿਹੜਾ ਬੰਦਾ ਸਾਹਮਣੇ ਬਹੂਗਾ ਜੀ ਉਹੀ ਸਵਾਲ ਕਰੇਗਾ, ਜਿਹੜਾ ਬੰਦਾ ਕੁਰਸੀ ਦੇ ਥੱਲੇ ਵੜ ਕੇ ਬਹਿ ਜਾਏਗਾ ਉਹਦੇ ਝਾਅ ਹੀ ਕਰੇਗਾ, ਉਹ ਸਵਾਲ ਨਹੀਂ ਕਰ ਸਕਦਾ ਵੀ ਮੈਂ ਆ ਗਿਆ ਜੀ ਦੱਸੋ ਹੁਕਮ।
ਜੀ ਜੀ ਜੀ
ਠੀਕ ਹੈ, ਇਹ ਉਹ ਲੋਕ ਨੇ ਜਿਹੜੇ ਉਸ ਕੁਰਸੀ ਦੇ ਥੱਲੇ ਬੈਠੇ ਨੇ। ਮੈਂ ਵੀ ਕਹਿਣਾ, ਚਾਹੇ ਕੋਈ ਬੀਜੇਪੀ 'ਚ ਚਾਹੇ ਕੋਈ ਕਾਂਗਰਸ 'ਚ, ਜਿੰਨੇ ਵੀ ਸਿੱਖ ਹੈਗੇ ਨੇ, ਸਿੱਖਾਂ ਨੂੰ ਇਹ ਗੱਲ ਪਹਿਚਾਣ ਲੈਣੀ ਚਾਹੀਦੀ ਆ ਵੀ ਸਾਡੇ ਨਾਲ ਜਿਹੜੀ ਆ ਸਟੇਟ ਆ ਉਹ ਇੱਕ ਜਾਲ ਉਹਨੇ ਸੁੱਟਿਆ ਆ, ਜਿਹਦੇ ਲਈ ਉਹਨਾਂ ਹਜ਼ੂਰ ਸਾਹਿਬ ਤਖਤ, ਉਹਨਾਂ ਨੇ ਪਟਨਾ ਸਾਹਿਬ ਤਖਤ ਉਹ ਆਪਣੇ ਕਬਜ਼ੇ 'ਚ ਕਰ ਲਏ ਨੇ। ਜੇ ਇਹਨਾਂ ਨੂੰ ਕੋਈ ਸ਼ੱਕ ਆ ਤੇ ਸਾਡੇ ਨਾਲ ਆ ਕੇ ਡਿਬੇਟ ਕਰਨ ਵੀ ਨਹੀਂ ਕਬਜ਼ੇ 'ਚ ਕੀਤੇ, ਤੇ ਉਹ ਆ ਰਹੇ ਨੇ ਅਕਾਲ ਤਖਤ ਸਾਹਿਬ ਵੱਲ ਨੂੰ।
ਜੀ।
ਠੀਕ ਹੈ ਜੀ, ਅਕਾਲ ਤਖਤ ਸਾਹਿਬ ਵੱਲ ਨੂੰ ਆ ਗਏ ਨੇ, ਤੇ ਇਹਦੇ ਲਈ ਅਸੀਂ ਹਰ ਤਰੀਕੇ ਨਾਲ ਤਿਆਰ ਹਾਂ।
ਜੀ।
ਜਿਹੜਾ ਮਰਜ਼ੀ ਤਰੀਕਾ ਉਹ ਸਾਡੇ ਤੇ ਅਜਮਾ ਸਕਦੇ ਨੇ, ਅਸੀਂ ਉਹਦੇ ਲਈ ਤਿਆਰ ਹਾਂ।
ਜੀ।
ਵਿਚਾਰ ਲਈ, ਤਕਰਾਰ ਲਈ, ਭਾਈਚਾਰਕ ਸਾਂਝ ਲਈ, ਸਾਰੀਆਂ ਸਾਡੇ ਕੋਲ ਸਾਰੀਆਂ ਗੱਲਾਂ ਹੈਗੀਆਂ ਨੇ। ਇਹਦੇ ਲਈ ਤੁਸੀਂ ਵੇਖੋ ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਹੋਰ ਸੰਪਰਦਾਵਾਂ, ਰਾੜਾ ਸਾਹਿਬ ਵਾਲੇ ਹੋ ਗਏ, ਨਾਨਕਸਰ ਵਾਲੇ, ਕਿੰਨੀਆਂ ਸੰਪਰਦਾਵਾਂ ਨੇ, ਕਿਸੇ ਬੰਦੇ ਦੀ ਜ਼ਬਾਨ ਨਹੀਂ ਖੁੱਲਦੀ ਜਦੋਂ ਸਿੱਖਾਂ ਨਾਲ ਕੋਈ ਗੱਲ ਹੁੰਦੀ ਆ, ਕੋਈ ਜ਼ਬਾਨ ਨਹੀਂ ਖੁੱਲਦੀ।
ਜੀ ਬਹੁਤ
ਕੋਈ ਵੀ ਨਹੀਂ ਖੁੱਲਦੀ। ਤੇ ਜਿਹੜੀ ਤੁਸੀਂ ਗੱਲ ਸ਼ੁਰੂ ਚ ਕੀਤੀ ਸੀ ਕੰਗਣਾ ਵਾਲੀ, ਉਹ ਤੇ ਮੈਂ ਫੇਰ ਤੁਹਾਨੂੰ ਦੱਸਦਾ ਕਿ ਕੰਗਣਾ ਰਣੌਤ ਵਾਲੀ ਜਿਹੜੀ ਲੋਕਾਂ ਨੇ ਖੁਸ਼ੀ ਮਨਾਈ, ਉਹ ਇਸ ਕਰਕੇ ਨਹੀਂ ਮਨਾਈ ਵੀ ਕਿਸੇ ਹਿੰਦੂ ਨਾਲ ਇਸ ਤਰ੍ਹਾਂ ਹੋਇਆ, ਇਹ ਗੱਲ ਬਿਲਕੁਲ ਨਹੀਂ ਹੈ। ਐਂ ਤਾਂ ਰੋਜ਼ ਹੀ ਕਿਤੇ ਨਾ ਕਿਤੇ ਕੁਝ ਹੁੰਦਾ ਰਹਿੰਦਾ, ਕਦੀ ਕਿਸੇ ਨੇ ਖੁਸ਼ੀ ਮਨਾਈ ਆ? ਖੁਸ਼ੀ ਇਸ ਕਰਕੇ ਮਨਾਈ ਆ ਕਿ ਉਹਨੇ ਸਾਡੀਆਂ ਮਾਵਾਂ ਨੂੰ ਟਕੇ ਟਕੇ ਦੀਆਂ ਕਿਹਾ ਸੀ ਤੇ ਉਹਨੇ ਕਿਹਾ ਸੀ ਵੀ ਦਿਹਾੜੀ ਤੇ ਆਈਆਂ ਨੇ। ਉਹ ਕਿਤੇ ਨਾ ਕਿਤੇ ਜਿਹੜਾ ਬੰਦਾ ਇਦਾਂ ਦੀਆਂ ਗਲਤੀਆਂ ਕਰਦਾ ਆ, ਜ਼ਬਾਨ ਨਹੀਂ ਸੰਭਾਲਦਾ, ਉਹ ਜਦੋਂ ਫਿਰ ਇਦਾਂ ਦੇ ਕਿਸੇ ਡਿੱਕੇ ਚ ਆਉਂਦਾ ਤਾਂ ਲੋਕ ਫਿਰ ਇਦਾਂ ਦੀ ਖੁਸ਼ੀ ਮਨਾਉਣੇ ਨੇ। ਇਹ ਚ ਕੋਈ ਦੋ ਰਾਏ ਨਹੀਂ, ਪਰ।